ਅਸੀਂ ਮੌਜੂਦ ਹਾਂ ਚੰਦੂ ਵਡਾਲਾ ਵਿਖੇ, ਜਿੱਥੇ ਕਿ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਹੜ੍ਹਾਂ ਨੂੰ ਲੈ ਕੇ ਕੀ। ਨਾਮ ਤੁਹਾਡਾ?
ਮੈਂ ਚੰਦੂ ਵਡਾਲੇ ਤੋਂ ਸਰਪੰਚ ਹਾਂ ਜੀ, ਰੁਮੇਲ ਸਿੰਘ। ਬਾਰਡਰ ਤੇ ਆਪਾਂ ਅੱਜ ਖੜ੍ਹੇ ਹਾਂ, ਪਾਣੀ ਦੇ ਮਸਲੇ।
ਜਿਹੜਾ ਸਰਕਾਰ ਵੱਲੋਂ ਅਲਰਟ ਕੀਤਾ ਗਿਆ ਜੀ, ਮਤਲਬ ਪਾਣੀ ਦਾ, ਕਿਵੇਂ ਦੇਖਦੇ ਹੋ?
ਹਾਂਜੀ, ਹਾਂਜੀ।
ਤੇ ਪਾਣੀ ਪਹਿਲਾਂ ਵੀ ਆਇਆ ਕਦੀ?
ਪਾਣੀ ਜੀ 23 'ਚ ਵੀ ਆਇਆ ਸੀਗਾ, ਇਹ ਤੋਂ ਜ਼ਿਆਦਾ ਆਇਆ ਸੀ। ਹੁਣ ਤੇ ਪਾਣੀ ਬਹੁਤ ਘੱਟ ਆ, ਕੋਈ ਏਡੀ ਘਬਰਾਉਣ ਵਾਲੀ ਗੱਲ ਨਹੀਂ ਆ। ਪਾਣੀ ਥੱਲੇ ਥੱਲੇ ਹੀ ਆ ਦਰਿਆ ਦੇ। ਤੇ ਲੋਕਾਂ ਨੂੰ ਤਾਂ ਜਾਗਰੂਕ ਕੀਤਾ ਹੋਇਆ, ਸਾਰਿਆਂ ਨੂੰ ਦੱਸਿਆ ਹੋਇਆ ਵੀ ਕੋਈ ਆਪਣਾ ਬਚਾਅ ਕਰੋ।
ਇਹ ਤੁਸੀਂ ਮਤਲਬ ਮੀਟਿੰਗ ਵੀ ਕੀਤੀ ਹੈ, ਬੀਡੀਓ ਸਾਹਿਬ ਆਏ ਨਾਲ?
ਬੀਡੀਓ ਸਾਹਿਬ ਨਾਲ ਮੀਟਿੰਗ ਵੀ ਕਰਕੇ ਆਏ ਆ, ਬੀਐਸਐਫ ਵਾਲਿਆਂ ਨਾਲ ਵੀ ਕੀਤੀ ਆ, ਐਸਐਚਓ ਸਾਹਿਬ ਨਾਲ ਵੀ ਹੋਈ ਆ ਮੀਟਿੰਗ।
ਕੀ ਕਹਿੰਦੇ ਨੇ ਉਹ ਜੀ?
ਉਹ ਜੀ ਜੋ ਵੀ ਸਾਡੇ ਮਤਲਬ ਲੋਕਾਂ ਨੂੰ ਉਸ ਮੁਸ਼ਕਲ ਪੇਸ਼ ਆਏਗੀ, ਉਹ ਪ੍ਰਸ਼ਾਸਨ ਸਾਡੇ ਨਾਲ ਆ।
ਜੀ।
ਅਜੇ ਤਾਂ ਕੋਈ ਏਡੀ ਫਿਲਹਾਲ ਕੋਈ ਗੱਲਬਾਤ ਨਹੀਂ ਆ। ਪਾਣੀ ਦਾ ਲੈਵਲ ਡਾਊਨ ਹੀ ਅਜੇ ਤੇ।
ਪਾਣੀ ਨਾਲ ਨਜਿੱਠਣ ਲਈ ਇਹਨਾਂ ਨੇ ਕੋਈ ਪ੍ਰਬੰਧ ਕੀਤੇ ਨੇ ਪ੍ਰਸ਼ਾਸਨ ਨੇ?
ਕੋਈ ਪ੍ਰਸ਼ਾਸਨ ਨੇ ਤਾਂ ਇਹੋ ਕਿਹਾ ਵੀ ਜੇ ਤੁਹਾਨੂੰ ਲੋੜ ਪੈਂਦੀ ਆ, ਸੁਰੱਖਿਅਤ ਥਾਵਾਂ ਤੇ ਤੁਹਾਨੂੰ ਮਤਲਬ ਆਉਣਾ ਜਾਣਾ ਜੇ ਪਏਗਾ, ਲੈ ਕੇ ਜਾਵਾਂਗੇ।
ਇਹ ਤੋਂ ਪਹਿਲਾਂ ਵੀ ਇੱਥੇ ਹੜ੍ਹ ਆਉਂਦੇ ਰਹੀ, ਸਥਿਤੀ ਬਣਦੀ ਰਹੀ ਇੱਦਾਂ ਦੀ, ਉਦੋਂ ਕਿੱਦਾਂ ਤੁਸੀਂ ਨਜਿੱਠਦੇ ਉਦੋਂ?
ਦੇਖੋ ਜੀ, ਉਦੋਂ ਵੀ ਇਸ ਤਰ੍ਹਾਂ ਲੋਕ ਆਪਸ 'ਚ ਹੀ ਮਿਲ ਕੇ ਨਜਿੱਠਣਾ ਹੁੰਦਾ ਵਾ। ਇੱਕ ਦੂਜੇ ਦੇ ਕਮਰੇ ਕੋਠਿਆਂ ਦੇ ਇਕੱਠੇ ਤੇ ਚੜ੍ਹ ਜਾਂਦੇ ਰਹੇ ਆ ਤੇ ਬਚਾਅ ਹੁੰਦਾ ਰਿਹਾ ਵਾ। ਮਾੜਾ ਹੀ ਹਾਲ ਹੁੰਦਾ, ਤੁਹਾਨੂੰ ਪਤਾ ਡੰਗਰਾਂ ਦਾ, ਸਾਰਿਆਂ ਦਾ ਹੀ, ਫਸਲ ਖਰਾਬ ਹੋ ਜਾਂਦੀ ਹੈ, ਜ਼ਿਮੀਂਦਾਰ ਪਿੱਛੇ ਚਲੇ ਜਾਂਦੇ। ਅੱਗੇ ਜ਼ਿਮੀਂਦਾਰ ਤੁਹਾਨੂੰ ਪਤਾ ਖਤਮ ਹੋਇਆ ਕੰਮ, ਹੋਰ ਡਾਊਨ ਹੋ ਜਾਂਦਾ। ਮਾੜੀ ਹਾਲਤ ਹੈ।
ਤੇ ਹੈਗਾ ਇਹ ਮਤਲਬ ਪਿੰਡ ਲਾਸਟ ਪੈ ਜਾਂਦਾ
ਇਹ ਵਾ। ਬਾਰਡਰ ਤੇ ਲਾਸਟ ਪਿੰਡ ਹੈ ਜੀ।
ਕਾਫੀ ਇੱਥੇ ਕਦੀ ਲੜਾਈ ਦਾ ਮਾਹੌਲ, ਕਦੀ ਇਹਦਾ ਪਾਣੀ ਦਾ ਮਾਹੌਲ।
ਹਾਂਜੀ, ਹਾਂਜੀ, ਕਦੀ ਲੜਾਈ, ਕਦੀ ਪਾਣੀ, ਇਹ ਤਾਂ ਤੁਹਾਨੂੰ ਪਤਾ ਵੀ ਇੱਥੇ ਬਾਰਡਰ ਤੇ ਮੁਸ਼ਕਲ ਆਉਂਦੀ ਹੈ।
ਹੁਣ ਕਿੱਦਾਂ ਮਤਲਬ ਲੋਕਾਂ 'ਚ ਡਰ ਦਾ ਕਿੱਦਾਂ ਦਾ ਮਾਹੌਲ ਆ ਹੁਣ ਪਾਣੀ ਨੂੰ ਲੈ ਕੇ?
ਨਹੀਂ, ਵੇਖੋ, ਡਰ ਕਾਹਦਾ ਵਾ, ਕੋਈ ਗੱਲ ਨਹੀਂ, ਜੋ ਪਰਮਾਤਮਾ ਕਰੇਗਾ ਆਪਾਂ ਨਜਿੱਠਣ ਨੂੰ ਤਿਆਰ ਆ, ਡਰ ਕਾਹਦਾ।